ਫਾਈਨਲੀ ਦੋਸਤੋ, Croatia ਨੇ Germany ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਤੁਹਾਨੂੰ ਦੱਸ ਦਈਏ, Germany ਨੂੰ ਤੇ Australia ਦੇ ਬਰਾਬਰ ਪੁੱਜ ਗਈ ਹੈ ਵਰਲਡ ਦੀ ਸੇਫੈਸਟ ਕੰਟਰੀਆਂ ਦੇ ਵਿੱਚੋਂ Croatia। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਤੁਹਾਨੂੰ ਦੱਸ ਦਈਏ ਬਈ, ਵਰਲਡ ਸੇਫੈਸਟ ਕੰਟਰੀਆਂ ਦਾ ਇੱਕ ਆਪਣਾ ਸਰਵੇ ਹੋਇਆ ਸੀ, ਜਿਹਦੇ ਵਿੱਚ ਇੱਕ ਸੌ ਤਰਵੰਜਾ ਦੇਸ਼ਾਂ ਦੇ ਵਿੱਚੋਂ ਸਰਵੇ ਕੀਤਾ ਗਿਆ, ਤੇ ਉਹਦੇ ਵਿੱਚ ਤੁਹਾਨੂੰ ਦੱਸ ਦਈਏ ਬਈ, Croatia ਦਾ ਜਿਹੜਾ ਸਥਾਨ ਹੈ ਬਈ, ਉੱਨੀਵੇਂ ਨੰਬਰ ਤੇ ਆਇਆ ਹੈ। ਵਰਲਡ ਵੀਹ ਅੰਡਰ ਵੀਹ ਦੇ ਵਿੱਚ ਉੱਨੀਵੇਂ ਨੰਬਰ ਸਥਾਨ ਆਇਆ ਹੈ, ਠੀਕ ਹੈ। ਤੇ ਤੁਹਾਨੂੰ ਦੱਸ ਦਈਏ, ਇਹਦੇ ਵਿੱਚ ਉਹਨਾਂ ਨੇ Germany ਨੂੰ ਪਿੱਛੇ ਛੱਡ ਦਿੱਤਾ ਹੈ ਤੇ Australia ਦੇ ਬਰਾਬਰ ਪੁੱਜ ਗਈ ਹੈ Croatia। ਇਹ ਉਹ ਉਹਨਾਂ ਵਾਸਤੇ ਬਈ ਜਵਾਬ ਹੈ ਵੀ ਜਿਹੜੇ ਕਹਿੰਦੇ ਸੀ ਵੀ Croatia ਕੰਟਰੀ ਸੇਫ ਹੈ ਜਾਂ ਨਹੀਂ ਹੈ, ਠੀਕ ਹੈ। ਹੁਣ ਤੁਹਾਨੂੰ ਮੈਂ ਪੂਰਾ ਦੱਸਦਾ ਸੇਫ ਕਿਸ ਤਰੀਕੇ ਨਾਲ ਇਹ ਸਰਵੇ ਕਰਦੇ ਹੈ। ਤੇ ਤੁਹਾਨੂੰ ਦੱਸ ਦਈਏ, ਸਮਾਜਿਕ ਸੁਰੱਖਿਆ ਤੇ ਆਪਣੇ ਇਹਨਾਂ ਦੀ ਆਰਮੀ ਸੁਰੱਖਿਆ ਤੇ ਘਰੇਲੂ ਸੁਰੱਖਿਆ, ਉਹ ਸਾਰਾ ਇਕੱਠਾ ਇਸ ਟਾਈਮ ਸਰਵੇ ਕਰਦੇ ਤੇ ਸਾਰੀਆਂ ਚੀਜ਼ਾਂ ਇਹ ਪੈਮਾਨੇ ਜਿਹੜੇ ਆ ਨੋਟ ਕਰਦੇ ਆ, ਤੇ ਉਸ ਤੋਂ ਬਾਅਦ ਜਿਹੜਾ ਇਹ ਰਿਜ਼ਲਟ ਕੱਢਦੇ ਆ ਕਿ ਕਿਹੜੀ ਕੰਟਰੀ ਕਿੰਨੀ ਕੁ ਸੇਫ ਹੈ, ਚਾਹੇ ਘਰ ਦੇ ਵਿੱਚ ਹਿੰਸਾ ਹੈ, ਚਾਹੇ ਬਾਹਰੋਂ ਹੈ। ਸਮਾਜਿਕ ਸੁਰੱਖਿਆ ਮੀਨਸ ਵੀ ਬਾਹਰ ਕੋਈ ਬੰਦਾ ਹੈ ਤਾਂ ਸੇਫ ਕਿੰਨਾ ਕੁ ਹੈਗਾ ਉੱਥੇ। ਤਾਂ ਇਹ ਖਾਸ ਕਰ ਉਹਨਾਂ ਵਾਸਤੇ ਜਿਹੜੇ Croatia, ਖਾਸ ਕਰ ਗਰਲਸ ਪੁੱਛਦੀਆਂ ਸਵਾਲ ਕਮੈਂਟਾਂ ਦੇ ਵਿੱਚ ਵੀ ਅਸੀਂ Croatia ਜਾ ਸਕਦੇ ਹਾਂ, ਵੀ Croatia ਕੰਟਰੀ ਸੇਫ ਹੈ। ਤਾਂ ਬਈ ਤੁਹਾਡੇ ਲਈ ਤੁਹਾਨੂੰ ਦੱਸਦਾ ਬਈ ਇਹ ਇਹ ਜਵਾਬ ਹੈ ਵੀ ਵਰਲਡ ਦੇ ਵੀਹ ਕੰਟਰੀਆਂ ਦੇ ਵਿੱਚੋਂ ਜਿਹੜੀ ਹੈ Croatia ਬਈ ਉੱਨੀਵੇਂ ਨੰਬਰ ਤੇ ਆਈ ਹੈ। ਸੋ ਇਹ ਬੜੀ ਪੋਜ਼ਿਟਿਵ ਗੱਲ ਹੈ Croatia ਦੇ ਲਈ। ਤੇ ਤੁਹਾਨੂੰ ਦੱਸ ਦਿੰਦਾ ਵੀ ਵਰਲਡ ਦੀਆਂ ਸੇਫੈਸਟ ਕੰਟਰੀ। ਸੋ ਹੁਣ ਜੇ ਮੈਂ ਗੱਲ ਕਰਾਂ ਸੇਫੈਸਟ ਕੰਟਰੀਆਂ ਹੈ ਕਿਹੜੀਆਂ ਕਿਹੜੀਆਂ ਵਰਲਡ ਦੀਆਂ, ਠੀਕ ਹੈ। ਤੇ ਪਹਿਲੇ ਨੰਬਰ ਤੇ ਜਿਹੜੀ ਆਂਦੀ ਹੈ, ਉਹ ਹੈਗੀ ਹੈ ਆਈਸਲੈਂਡ, ਦੂਏ ਨੰਬਰ ਤੇ ਆਂਦੀ ਹੈ ਆਇਰਲੈਂਡ, ਤੀਸਰੇ ਨੰਬਰ ਤੇ ਨੀਦਰਲੈਂਡ, ਚੌਥੇ ਨੰਬਰ ਤੇ ਆਸਟਰੀਆ, ਪੰਜਵੇਂ ਨੰਬਰ ਤੇ ਆਂਦੀ ਹੈ ਜੀ ਸਵਿਟਜ਼ਰਲੈਂਡ, ਛੇਵੇਂ ਨੰਬਰ ਤੇ ਸਿੰਗਾਪੁਰ, ਸੱਤਵੇਂ ਤੇ ਪੁਰਤਗਾਲ, ਅੱਠਵੇਂ ਤੇ ਡੈਨਮਾਰਕ, ਨੌਵੇਂ ਨੰਬਰ ਤੇ ਆਂਦੀ ਹੈ ਸਲੋਵੇਨੀਆ, ਜਿਹੜੀ ਕਿ Croatia ਦੇ ਨਾਲ ਹੈ, ਤੇ ਦਸਵੇਂ ਨੰਬਰ ਤੇ ਫਿਨਲੈਂਡ, ਗਿਆਰ੍ਹਵੇਂ ਨੰਬਰ ਤੇ ਆਂਦੀ ਹੈ ਚੈੱਕ ਰਿਪਬਲਿਕ, ਬਾਰ੍ਹਵੇਂ ਨੰਬਰ ਤੇ ਆਂਦੀ ਹੈ ਜਾਪਾਨ, ਤੇਰ੍ਹਵੇਂ ਤੇ ਆਂਦੀ ਹੈ ਜੀ ਮਲੇਸ਼ੀਆ, ਚੌਦ੍ਹਵੇਂ ਤੇ ਆਂਦੀ ਹੈ ਜੀ ਕੈਨੇਡਾ, ਪੰਦਰ੍ਹਵੇਂ ਤੇ ਆਂਦੀ ਹੈ ਜੀ ਨੀਦਰਲੈਂਡ, ਸੋਲ੍ਹਵੇਂ ਤੇ ਆਂਦੀ ਹੈ ਜੀ ਬੈਲਜੀਅਮ, ਠੀਕ ਹੈ ਜੀ। ਤੇ ਸਤਾਰ੍ਹਵੇਂ ਨੰਬਰ ਤੇ ਹੰਗਰੀ ਤੇ ਅਠਾਰ੍ਹਵੇਂ ਤੇ ਬਾਈ ਆਂਦੀ ਹੈ Australia, ਤੇ ਉਹਦੇ ਨਾਲ ਹੀ ਉੱਨੀਵੇਂ ਨੰਬਰ ਤੇ ਆ ਗਈ ਹੈ ਜੀ Croatia, ਠੀਕ ਹੈ ਜੀ। ਤੁਸੀਂ ਲਾ ਲਓ, Australia ਔਰ Croatia safest country ਦੇ ਵਿੱਚੋਂ ਬਰਾਬਰ ਰੈਂਕ ਤੇ ਆ ਗਈਆਂ। ਤੇ ਵੀਹਵੇਂ ਤੇ ਆ ਕੇ ਆਂਦੀ ਹੈ ਜੀ Germany। ਸੋ ਇਹ ਹੈ ਜੀ ਵੀਹ ਕੰਟਰੀਆਂ ਜਿਹੜੀਆਂ ਕਿ ਇੱਕ ਸੌ ਤਰਵੰਜਾ ਦੇਸ਼ਾਂ ਵਿੱਚੋਂ ਕੱਢੀਆਂ ਗਈਆਂ, ਜਿਹੜੀਆਂ ਇਸ ਟਾਈਮ ਦੀ ਗੱਲ ਦੋ ਹਜ਼ਾਰ ਪੱਚੀ ਦੇ ਵਿੱਚ ਸਭ ਤੋਂ ਸੇਫ ਹੈ। ਤੇ ਬਾਕੀ ਹੁਣ ਤੁਹਾਡਾ ਆਪਣਾ ਸੋਚ ਹੈ ਤੁਹਾਡੀ ਕਿ ਤੁਸੀਂ ਕੀ ਸੋਚਦੇ ਹੋ Croatia ਬਾਰੇ। ਸੋ I think ਮੇਰੇ ਹਿਸਾਬ ਨਾਲ Croatia ਕੰਟਰੀ ਸੇਫ ਹੈ, ਤੇ ਵਰਕ ਪਰਮਿਟ ਵਾਲਾ ਵਾਸਤੇ ਵੀ ਜਿਹੜੇ ਵੀ ਜਾਣਾ ਚਾਹੁੰਦੇ ਆ ਬਾਹਰ, ਖਾਸ ਕਰ ਗਰਲਸ, ਬॉयਜ਼ ਕੋਈ ਵੀ ਹੈ, ਤੇ I think ਮੇਰੇ ਹਿਸਾਬ ਨਾਲ Croatia is a safest country now। ਭਾਈ ਜਿੰਨੇ ਵੀ ਵੀਰ ਭਰਾ ਆਪਣੇ ਪੁੱਛਦੇ ਆ ਵੀ ਅਸੀਂ ਕਿਹੜੀ ਕੰਟਰੀ ਜਾਈਏ ਯੂਰਪ ਦੀ, Croatia, ਰੋਮਾਨੀਆ, ਬਲਗਾਰੀਆ, ਹਨਾ, ਸੋ ਮੈਨੂੰ ਕਮੈਂਟ ਕਰਕੇ ਪੁੱਛਦੇ ਆ, ਤਾਂ ਬਾਈ ਤੁਹਾਨੂੰ ਮੈਂ ਕਲੀਅਰ ਗੱਲ ਕਰ ਦਵਾਂ, ਦੇਖੋ, ਇਹ ਡਿਸੀਜਨ ਤੁਹਾਡਾ ਆਪਣਾ ਪਰਸਨਲ ਡਿਸੀਜਨ ਹੈ, ਠੀਕ ਹੈ। ਕਿਸੇ ਦੇ ਕਹਿਣ ਤੇ ਨਾ ਜਾਓ ਵੀ ਕੋਈ ਫਲਾਨਾ ਕਹਿੰਦਾ ਉੱਥੇ ਜਾਓ, ਠੀਕ ਹੈ। ਤੁਸੀਂ ਸਰਵੇ ਖੁਦ ਤੁਸੀਂ ਖੁਦ ਸਰਚ ਕਰਿਆ ਕਰੋ ਵੀ ਕਿਹੜੀ ਕੰਟਰੀ ਤੁਹਾਡੇ ਲਈ ਬੈਟਰ ਹੈ। ਖਾਸ ਕਰ ਪਹਿਲਾਂ ਫਾਈਨੈਂਸ਼ੀਅਲ ਦੇਖੋ ਆਪਣੀ ਕਿ ਤੁਹਾਡੇ ਕੋਲ ਉਨਾ ਕੁ ਬਜਟ ਹੈਗਾ, ਕਿਸ ਕੰਟਰੀ ਜੋਗਾ ਤੁਹਾਡੇ ਕੋਲ ਬਜਟ ਹੈ, ਕਿਉਂਕਿ ਹਰੇਕ ਕੰਟਰੀ ਦਾ ਬਾਈ ਅਲੱਗ-ਅਲੱਗ ਬਜਟ ਹੈ ਨਾ। ਸੋ ਇਸ ਲਈ ਆਪਾਂ ਤਾਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਨਾ ਵੀ ਕੰਪੈਲ ਨਹੀਂ ਕਰ ਸਕਦੇ ਵੀ ਬਾਈ ਤੂੰ ਉੱਥੇ ਹੀ ਜਾ।
ਇਹ ਡਿਸੀਜਨ ਬਾਈ ਤੁਸੀਂ ਖੁਦ ਚੁਆਇਸ ਕਰੋ ਵੀ ਤੁਸੀਂ ਕਿਹੜੀ ਕੰਟਰੀ ਜਾਣਾ। ਇਸ ਲਈ ਮੈਂ ਕਹਿੰਦਾ ਹੁੰਦਾ ਵੀ ਵਰਕ ਪਰਮਿਟ ਕਿਸੇ ਵੀ ਕੰਟਰੀ ਦਾ ਅਪਲਾਈ ਕਰਨ ਤੋਂ ਪਹਿਲਾਂ ਉਹਦੇ ਨਾਲ ਦੀਆਂ ਸੇਮ ਕੰਟਰੀਆਂ ਦੋ ਤਿੰਨ ਵਾਰੀ ਜਰਾ ਕਿ ਆਪਣਾ ਸਰਚ ਕਰ ਲਿਆ ਕਰੋ ਉਹਨਾਂ ਬਾਰੇ ਵੀ ਉਸ ਕੰਟਰੀ ਦਾ ਆਖਿਰ ਫਿਊਚਰ ਕੀ ਹੈ ਅੱਗੇ ਤੇ ਉੱਥੇ ਕੀ ਸਿਚੁਏਸ਼ਨ ਹੈ ਇਸ ਟਾਈਮ। ਤਾਂ ਹੀ ਤੁਸੀਂ ਕਿਸੇ ਕੰਟਰੀ ਦਾ ਅਪਲਾਈ ਕਰਨ ਤੋਂ ਪਹਿਲਾਂ ਹਨਾ ਇਹ ਸੋਚ ਲਿਆ ਕਰੋ। ਇਸ ਲਈ ਮੈਂ ਨਹੀਂ ਦੱਸ ਸਕਦਾ ਵੀ ਕਿਹੜੀ ਕੰਟਰੀ ਜਾਣਾ, ਇਹ ਤੁਹਾਡਾ ਖੁਦ ਦਾ ਡਿਸੀਜਨ ਹੈ। ਹਾਂ, ਇਹ ਕਹਿ ਸਕਦਾ ਵੀ ਇਹਨਾਂ ਦਿਨਾਂ ਦੇ ਵਿੱਚ ਅਗਰ ਗੱਲ ਕਰੀਏ ਯੂਰਪ ਦੀਆਂ ਤਾਂ ਰੋਮਾਨੀਆ, Croatia, ਬਲਗਾਰੀਆ, ਇਹਨਾਂ ਦੇ ਜਿਹੜੇ ਵੀਜ਼ੇ ਆ ਬਾਕੀ ਯੂਰਪ ਕੰਟਰੀ ਨਾਲੋਂ I think ਮੇਰੇ ਖਿਆਲ ਜਲਦੀ ਲੱਗ ਜਾਂਦੇ ਆ ਤੇ ਬਾਕੀਆਂ 'ਚ ਜਾਣਾ ਇਸ ਟਾਈਮ ਬਾਈ ਔਖਾ ਹੈ।